ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਅਲਕੜੇ ਬਾਈ ਦੀਪੂ ਕੋਲੇ ਪਹੁੰਚੇਂਗੇ। ਤਿੰਨ ਤੁਹਾਨੂੰ ਜਾਨਵਰ ਦਿਖਾ ਦਿਆਂਗੇ। ਇੱਕ ਨੀਲੀ ਰਾਵੀ ਮੱਝ ਕਦੋਂ ਸੂਈ ਹੈ, ਇਹ ਵੀ ਬਾਈ ਜੀ ਤੋਂ ਪੁੱਛਾਂਗੇ, ਪਿਓਰ ਨੀਲੀ ਰਾਵੀ ਚ ਪੈਂਦੀ ਆ। ਤੇ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਬਗੈਰ ਬੱਚੋਂ ਬੈੜ ਜਰਸੀ। ਇਹ ਲਾਸਟ ਤੇ ਦਿਖਾਵਾਂਗੇ, ਦੂਜੇ ਨੰਬਰ ਤੇ ਤੁਹਾਨੂੰ ਦਿਖਾਵਾਂਗੇ ਝੋਟੀ ਗੱਭਣ ਤੇ ਪਹਿਲੇ ਨੰਬਰ ਤੇ ਆਪਾਂ ਗੱਲਬਾਤ ਕਰਾਂਗੇ ਨੀਲੀ ਰਾਵੀ ਦੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
6284110148 ਫੋਨ ਨੰਬਰ ਆ ਗਿਆ ਵੀਰੇ। ਪਿੰਡ ਅਲਕੜੇ ਆ ਗਿਆ ਤੇ ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਆ ਗਈ ਆਪਾਂ ਨੂੰ।
ਓਕੇ ਤੇ
ਨੇੜੇ ਪਿੰਡ ਭਦੌੜ ਤੇ ਜੰਗੀਆਣਾ ਦੇ ਸੈਦੋ ਕੇ ਰਹਿ ਗਿਆ ਵੀਰੇ।
ਓਕੇ ਜੀ, ਸਲਾਦਪੁਰਾ ਵੀ ਇੱਧਰ ਬਠਿੰਡੇ ਜ਼ਿਲ੍ਹੇ ਦਾ ਸਲਾਦਪੁਰਾ ਤੇ ਆਪਣਾ ਜ਼ਿਲ੍ਹਾ ਆ ਗਿਆ ਬਰਨਾਲਾ, ਤਹਿਸੀਲ ਤਪਾ ਤੇ ਮੇਨ ਸ਼ਹਿਰ ਮਸ਼ਹੂਰ ਭਦੌੜ ਤੁਹਾਡੇ ਕੋਲ ਹੈ।
ਸਲਾਦਪੁਰਾ ਵੀ ਆਪਾਂ ਨੂੰ ਨੇੜੇ, ਬਈ ਬਠਿੰਡੇ ਜ਼ਿਲ੍ਹੇ ਦਾ ਬਰਨਾਲਾ ਆ ਗਿਆ, ਤਹਿਸੀਲ ਤਪਾ ਆ ਗਈ, ਭਦੌੜ ਆ ਗਿਆ ਨੇੜੇ ਵੀਰੇ ਆਪਾਂ ਨੂੰ।
ਓਕੇ ਜੀ। ਤੇ ਬਾਈ ਦੀਪੂ, ਜਿਹੜੀ ਆਪਾਂ ਕਈ ਦਿਨ ਹੋ ਗਏ ਵੀਡੀਓ ਕਰੀ ਸੀਗੀ, ਕਿਵੇਂ ਰਹਿੰਦਾ ਰਿਸਪੌਂਸ ਪਹਿਲਾਂ ਤਾਂ?
ਹਾਂਜੀ ਬਾਈ, ਪੂਰਾ ਵਧੀਆ, ਜ਼ਿਆਦਾ ਰਿਸਪੌਂਸ ਮਿਲਣ ਲੱਗ ਗਿਆ ਚੈਨਲ ਤੋਂ ਆਪਾਂ ਨੂੰ।
ਓਕੇ।
ਹਾਂ
ਤੇ ਜਿਹੜੀ ਆਪਾਂ ਅੱਜ ਆਪਾਂ ਤਿੰਨ ਦਿਖਾ ਰਹੇ ਹਾਂ, ਇੱਕ ਜਰਸੀ ਬੈੜ ਬਿਨਾਂ ਬੱਚਿਓਂ ਤੇ ਇੱਕ ਝੋਟੀ ਪਲੂਣਾ ਇਹ ਦੂਜਾ।
ਹਾਂ, ਨਹੀਂ ਬਾਈ, ਦੂਜਾ ਸੂਆ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਦੇਖੀ ਜਾਂਦੇ ਆ ਬਾਈ, ਤੇਰੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 11 ਵਜੇ ਦਾ, ਦੇਖਿਓ ਕਿੰਨਾ ਵਜੇ
ਹਾਂ, 12 ਵਜੇ, 11 ਵੱਜ ਕੇ 53 ਮਿੰਟ ਹੋ ਗਏ।
ਦਿਖਾਇਓ ਜੀ। ਆਹ ਦੇਖੋ ਜੀ, 11:53 ਦਾ ਟਾਈਮ ਆ, ਉਸ ਹਿਸਾਬ ਨਾਲ 8 ਤਰੀਕ ਆ ਗਈ, ਜੱਜਮੈਂਟ ਕਰ ਲਿਓ ਲੇਵੇ ਦੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਨੀਲੀ ਰਾਵੀ ਦੇਖੀ ਨੇ, ਕਿੰਨੇ ਮਹੀਨੇ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸਮਝ ਲੈ ਬਾਈ, ਅੱਜ ਮਹੀਨਾ ਹੋ ਗਿਆ ਸਹੀ ਸੂਈ।
ਮਹੀਨਾ ਸੂਈ ਨੂੰ ਹੋ ਗਿਆ। ਸਹੀ ਮਿਣਨ ਵਾਲਾ ਦੁੱਧ ਕਿੰਨਾ ਬਾਈ ਇਹਦੇ ਥੱਲੇ?
8 ਕਿਲੋ ਮਿਣਨ ਵਾਲਾ ਦੁੱਧ ਆ ਵੀਰੇ ਤੇ ਤੀਜਾ ਸੂਆ ਸੂਈ ਵੀ ਆ।
ਹਾਂ, ਤੀਜਾ ਸੂਆ ਸੂਈ ਵੀ ਆ ਤੇ ਅੱਗੇ ਕੋਈ ਟੀਕਾ ਤਾਂ ਹੈ ਮਹੀਨੇ ਸੂਈ ਕੋਈ ਲੱਗਿਆ ਨਹੀਂ ਹਨਾ?
ਹਾਂ, ਨਹੀਂ ਟੀਕਾ ਹਜੇ ਕੋਈ ਲਵਾਇਆ ਪਿਆ ਨਹੀਂ ਇਹਦੇ।
ਠੀਕ ਆ, ਲਿਆਓ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ। ਤੇ ਦੀਪੂ ਮਿਲਦੀ ਮੁਲਦੀ ਬੱਚੇ ਦੇ ਵੀਰੇ?
ਮੈਂ ਬੱਚੇ ਦੇ ਮਿਲਦੇ ਆ, ਮਗਰ ਕੱਟੀ ਆ ਗਈ ਵੀਰੇ।
ਮਗਰ ਕੱਟੀ ਆ ਗਈ, ਕੱਟੀ ਮੋਹਰਾ ਚ ਆ ਗਈ ਹਨਾ।
ਹਾਂਜੀ, ਕੱਟੀ ਮੋਹਰਾ ਚ ਆ ਗਈ,
ਤੇ ਮੱਝ ਠੀਕ ਆ। ਤੇ ਸੂਆ ਕਿਹੜਾ ਸੂਈ ਵੀ ਆ ਇਹ?
ਤੀਜਾ ਰੀਜਨਲ ਸੂਈ ਵੀ ਆ। ਕਹਾ ਹੁਣ ਚਾਹੇ ਦੂਜਾ ਕਹਾ ਲਾ ਚਾਹੇ ਪਹਿਲਾ ਕਹਾ ਲਾ।
ਓਕੇ, ਤੀਜਾ ਸੂਆ। ਹਾਂ ਲੈ ਚਲੋ। ਤੇ ਥਣ ਲੇਵਾ ਸੋਹਣਾ, ਜੱਜਮੈਂਟ ਤੁਸੀਂ ਫੇਰ 12 ਵਜੇ ਦੇ ਹਿਸਾਬ ਨਾਲ ਕਰਨੀ ਆ, ਤੁਹਾਨੂੰ ਦੱਸ ਦਈਏ। ਤੇ ਆਥਣੇ 6 ਵਜੇ ਨੂੰ ਇਹਨੇ ਚੰਗਾ ਲੇਵਾ ਭਰ ਲੂ ਬਾਈ।
ਹਾਂ, ਨੀਲੀ ਰਾਵੀ ਦੀਆਂ ਸਾਰੀਆਂ ਇੰਨੀਆਂ ਹੈਗੀਆਂ ਕੋ ਕਰਦੇ ਆ ਕਵਰ ਕਰ।
ਨਹੀਂ ਹੈਗੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਬਾਕੀ ਦਾ ਵਜਨ ਵਜੂਦ, ਮਧਰੀ ਗੋਡੀ ਦੀ ਮੱਝ ਆ ਗਈ, ਮਧਰੀ ਗੋਡੀ ਵਾਲੀ ਨੂੰ ਚੰਗੀ ਮੰਨਦਾ ਹਰੇਕ ਹਨਾ।
ਹਾਂਜੀ ਬਾਈ,
ਆਹ ਦੇਖੋ ਜੀ। ਤੇ ਥਣ ਥੁਣ ਫਿਰ ਧਾਰ ਧੂਰ ਕਿਵੇਂ ਆ?
ਧਾਰ ਧੂਰ ਜਮਾ ਇੱਕ ਨੰਬਰ ਆ ਬਾਈ।
ਓਕੇ, ਧਾਰ ਧੂਰ ਇੱਕ ਨੰਬਰ ਆ ਜੀ। ਬਾਕੀ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪਦੀ ਆਪ ਕਰਨੀ ਆ, ਕਿਉਂਕਿ ਪੈਸੇ ਤੁਹਾਡੀ ਜੇਬ ਚੋਂ ਜਾਣੇ ਆ ਜੀ। ਤੇ ਬਾਈ ਦੀਪੂ ਕਿੰਨੇ ਪੈਸੇ ਆ ਇਹਦੇ ਬਾਹਰ ਲੈਣ ਤੇ ਦੇਣ?
ਇਹਦਾ 82,000 ਚ ਮਾਨਤਲ ਕਰ ਮੈਂ
ਮਾਨਦਾਨ ਹੋ ਜਾਊਗਾ। ਜਾਇਜ਼ ਰੇਟ ਆ ਬਾਈ ਦਾ, ਮਹੀਨੇ ਸੂਈ ਵੀ 8 ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਬਾਕੀ ਦੀ ਗੱਲ ਸੰਪਰਕ ਤੁਸੀਂ ਬਾਈ ਨਾਲ ਕਰਨਾ। ਤੇ ਵੀਰੇ ਦੂਜਾ ਸੂਆ ਝੋਟੀ
ਇਹ ਦੂਜਾ ਸੂਆ ਝੋਟੀ ਬਾਈ, ਹਫਤੇ ਦੀ ਕੱਚੀ ਆ।
ਤੇ ਥਣ ਲੇਵੇ ਦੀ ਬੜੀ ਸਾਫ ਆ ਨਾ?
ਥਣ ਲੇਵੇ ਦੀ ਤਾਂ ਪੂਰੀ ਸਾਫ ਆ ਵੀਰੇ।
ਤੇ ਭਾਰ ਪਿੱਛਾ ਤੇ ਥਣ ਥੁਣ ਓਕੇ ਆ?
ਉਹਦੀ ਆਪਣੀ ਗਾਰੰਟੀ ਹੋਊ ਵੀਰੇ।
ਠੀਕ ਆ ਵੀਰ, ਜੇ ਕੋਈ ਆਨਲਾਈਨ ਮੰਗਾਉਂਦਾ ਵੀਰ?
ਆਨਲਾਈਨ ਥਣਾਂ ਦੀ ਗਾਰੰਟੀ ਹੋਊ, ਭਾਰ ਦੀ ਗਾਰੰਟੀ।
ਤੇ ਪਹਿਲੇ ਸੂਏ ਦਾ ਕਿੰਨਾ ਕੁ ਰਿਕਾਰਡ ਸੀ ਬਾਈ ਇਹਦਾ?
ਪਹਿਲੇ ਸੂਏ ਦਾ ਬਾਈ ਇਹਨੇ 11 ਤੋਂ 11.5 ਕਿਲੋ ਦੁੱਧ ਦਿੱਤਾ।
ਐਤਕੀ ਫਿਰ ਦੇ ਦੂਗੀ 12 ਕਿਲੋ?
12-13 ਕਿਲੋ ਦੁੱਧ ਆਰਾਮ ਨਾਲ ਦੂਗੀ। ਲੇਵੇ ਲੂਵੇ ਦੀ ਬਾਹਲੀ ਜ਼ਿਆਦਾ ਸਾਫ ਆ ਵੀਰੇ।
ਲੈ ਜੀ। ਬਾਕੀ ਦੀ ਗੱਲ ਆ ਦੀਪੂ, ਜਿਹੜਾ ਇਹਦਾ ਲੇਵਾ ਨਾ ਹਨਾ, ਨਾਲ ਬਿਊਟੀ ਵੀ ਆ ਤੇ ਦੁੱਧ ਵੀ ਇਹਨੇ ਦੇਣਾ।
ਹਾਂ, ਦੁੱਧ ਵੀ ਦੇਣਾ।
ਸਾਰੀਆਂ ਗੱਲਾਂ ਪੂਰੀਆਂ ਕਰਨੀਆਂ ਨੇ ਜੀ।
ਇਹ ਸਾਨੂੰ ਜਿਵੇਂ ਬਾਈ 100 ਚੋਂ ਇੱਕ ਦੋ ਪਸ਼ੂਆਂ ਨੂੰ ਐ ਲੇਵਾ ਲੱਗ ਗਿਆ।
ਹਾਂ, ਲੇਵਾ ਜਮਾ ਯਾਰ ਫਿਟਿੰਗ ਵਾਲਾ ਲੇਵਾ ਤੇ ਕੱਲਾ ਕੱਲਾ ਥਣ ਲੱਗਿਆ ਵਾ ਹਨਾ।
ਹਾਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਤੇ ਕੱਟੀ ਤੁਰਦੀ ਦੇਖ। ਦੁੱਧ ਇਹਨੇ ਵਾਕਈ ਦੇ ਦੇਣਾ। ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊ ਜਮਾ ਜਾਇਜ਼। ਤੇ ਬਾਕੀ ਦਾ ਸੰਪਰਕ ਤੁਸੀਂ ਬਾਈ ਨਾਲ ਕਰਨਾ, ਨੰਬਰ ਬਾਈ ਦਾ ਔਨ ਸਕਰੀਨ ਚੱਲੀ ਜਾਂਦਾ। ਥਣ ਲੇਵਾ ਨੇੜੇ ਤੋਂ ਕੈਮਰਾ ਲਾ ਕੇ ਦਿਖਾ ਦਿਆਂਗੇ ਜੀ। ਪੂਛ ਦੇ ਵਿੱਚ ਚਾਰ ਵੀ ਵਾਲ ਇਹਦੇ ਚਿੱਟੇ ਹੈ ਨਹੀਂ। ਆ ਦੇਖ, ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼। ਤੇ ਪੂਛ ਕਰੋ ਚੈੱਕ, ਜਮਾ ਬਲੈਕ ਪੂਛ ਆ ਨਾ ਵੀਰੇ, ਪਿਓਰ ਜੈਡ ਬਲੈਕ। ਥਣ ਲੇਵੇ ਦੀ ਬਹੁਤ ਸਾਫ਼ ਆ ਨਾ, ਡਰਦੀ ਹੈ ਥੋੜੀ ਜਿਹੀ। ਆ ਦੇਖੋ, ਓਕੇ ਵੀਰੇ, ਓਕੇ ਓਕੇ। ਤੇ ਇਹਦੇ ਕਿੰਨੇ ਪੈਸੇ ਆ ਗਏ ਬਾਈ?
ਇਹਦਾ 1.25 ਚੋਂ ਮਾਣ ਤਾਨ ਕਰਾਂਗੇ।
ਤੇ ਹੁਣ ਆਪਾਂ ਬੈੜ ਜਰਸੀ ਕੱਢ ਲਓ, ਨਾਲੇ ਬਾਹਰ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ।
ਇਹ ਜਰਸੀ ਬਾਈ ਅੱਜ ਇਹਨੂੰ 15 ਦਿਨ ਹੋ ਗਏ ਸੂਈ ਨੂੰ।
ਪੱਕਾ?
ਪੱਕਾ। ਮਗਰ ਇਹਦੇ ਵੱਛੀ ਸੀ, ਬੰਦਿਆਂ ਨੇ ਵੱਛੀ ਰੱਖ ਲਈ।
ਓਕੇ, ਮਗਰ ਇਹਦੇ ਬੱਚੀ।
ਬਰੀਡ ਤੌਰ ਤੇ।
15 ਦੇ ਦੁੱਧ ਕਿੰਨਾ ਹੁਣ ਇਹਦਾ?
ਦੁੱਧ ਬਾਈ ਹੁਣ ਜਿਹੜੇ ਹਿਸਾਬ ਨਾਲ ਮਾਲਕ ਨੇ ਦੱਸਿਆ ਵੀ 18 ਕਿਲੋ ਭਾਂਡੇ 'ਚ ਪਾ ਰਹੀ ਆ।
18 ਕਿਲੋ।
ਆਪਾਂ 16 ਕਿਲੋ ਕਹਿ ਕੇ ਦੇਣਾ ਵੀ ਹੁਣ।
ਹਾਂ, ਕਿਉਂਕਿ ਲੇਵਾ ਆਥਣ ਨੂੰ ਪੂਰਾ ਭਰ ਲੂ ਹੋਰ।
ਨੈਟ। ਲੇਵਾ ਜਿਵੇਂ ਹੋਣਾਗਾ ਬਾਈ, ਇਹ ਤੋਂ ਗਾਹਾਂ ਦੁੱਗਣਾ ਕਰੂਗੀ।
ਓਕੇ, ਦੁੱਗਣਾ ਲੇਵਾ ਕਰ ਲੈਣਾ ਬਾਈ ਕਹਿੰਦਾ। ਆ ਦੇਖੋ ਜੀ, ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ ਆ। ਤੁਸੀਂ ਤਸੱਲੀ ਨਾਲ ਆਪਦਾ ਪਸ਼ੂ ਖਰੀਦਣਾਗਾ। ਠੀਕ ਆ ਜੀ, ਬਾਰ-ਬਾਰ ਕਹਿ ਰਹੇ ਹਾਂ।
ਇਹਦੀਆਂ ਤਾਂ ਆਪਾਂ ਧਾਰਾਂ ਵੀ ਮਾਰ ਦਿੰਦੇ।
16 ਕਿਲੋ ਬਾਈ ਕਹਿੰਦਾ ਡੱਬੇ ਭਰ ਕੇ ਲਿਜਾਇਓ, ਭਾਵੇਂ ਡੱਬਾ ਵੀ ਆਪਦਾ ਨਾਲ ਲਿਆਉਣ।
ਹਾਂ, ਡੱਬਾ ਆਪਦਾ ਕਿਸੇ ਨਾਲ ਲੈ ਕੇ ਆਉਣ, ਚਾਹੇ ਬਾਲਟੀ ਵੀ ਆਪਦੀ ਲਿਆਉਣ ਯਾਰ।
ਓਕੇ, ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਆ ਜੀ। ਤੇ ਦੀਪੂ ਬਰੀਡ ਆ ਨਾ ਹਨਾ, ਇਹਨੇ ਕੀ ਕਹਿਣਾ, ਬਰੀਡ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਆਹ ਦੇਖੋ ਜੀ, ਦੂਜੇ ਪਾਸੇ ਵੀ ਮਾਰੋ ਵੀਰੇ, ਮੂਹਰਲੇ ਮਗਰਲੇ ਚ ਵੀਰੇ, ਸੌਰੀ। ਓਕੇ ਆ ਨਾ ਜਮਾ ਧਾਰ ਧੂਰ ਦੀ ਤਾਂ?
ਜਮਾ ਬਾਈ ਓਕੇ ਲੈ।
ਠੀਕ ਆ ਜੀ, ਓਕੇ ਵੀਰੇ। ਤੇ ਦੀਪੂ ਇਹਦੇ ਕਿੰਨੇ ਲੈਣ ਦੇਣੇ ਦੱਸੀ ਵੀਰ ਬਣ ਕੇ।
ਤਾਂ ਬਸ 52,000 ਚੋਂ ਮਾਣ ਤਾਣ ਕਰਾਂਗੇ।
52 ਚੋਂ?
ਹਾਂ, ਆਪਣੇ ਮੁੱਲ ਜਮਾ ਜਾਇਜ਼ ਹੀ ਹੁੰਦੇ, ਮਾਣ ਤਾਨ ਵਾਲੇ ਹੁੰਦੇ ਆ ਵੀਰੇ।
ਤਿੰਨ। ਨਹੀਂ ਠੀਕ ਆ ਤੇਰੇ ਮੁੱਲ ਜਾਇਜ਼ ਆ।
ਆਪਾਂ ਬਾਹਲੇ ਆਏ ਛੋੜ ਛੱਪੇ ਵਾਲਿਆਂ ਚੋਂ ਨਹੀਂ ਹੈਗੇ।
ਮਾਲ ਵੀ ਵਿਕ ਜਾਂਦਾ ਫਿਰ।
ਮਾਲ ਵੀ ਆਪਾਂ ਉਹਦੀ ਵੇਚ ਦਿੰਦੇ ਆ।
ਓਕੇ, ਤਿੰਨ ਨਗ ਸੀ, ਤਿੰਨੇ ਤੁਹਾਨੂੰ ਚੈੱਕ ਕਰਾਤੇ, ਨੀਲੀ ਰਾਵੀ, ਦੂਜਾ ਸੂਆ ਝੋਟੀ ਤੇ ਜਰਸੀ ਬੈੜ। ਨੰਬਰ ਬੋਲੀਂ ਬਾਈ।
6284110148 ਹੈ।
ਪਿੰਡ ਆਪਣਾ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ।